ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਿਮ ਜੁਮ ਲਾ ਕੇ ਪਹੁੰਚ ਗਏ ਜਦੇ ਗਰਾਊਂਡ 'ਚ ਸਿੱਧਾ। ਗੱਡੀ ਵੀ ਹਲੇ ਕਿੱਟ ਕੁੱਟ ਉਹ ਖੜੀ ਆ ਤੇ ਫਵਾਰੇ ਚਲਾਏ ਹੋਏ ਨੇ ਇੱਕ ਸਾਈਡ ਦੇ, ਪਾਣੀ ਕਿਆਰੀਆਂ ਕਿਊਰੀਆਂ ਲਾ ਰਹੇ ਆ ਤੇ ਟੈਂਕੀ ਭਰ ਲਿਆਂਦੀ ਸਾਜਰੇ ਸਾਜਰੇ। ਉਹ ਮੂਰਲੀਆਂ ਖਜੂਰਾਂ 'ਚ ਪਾ ਦਈਏ ਪਾਣੀ। ਜੱਸਾ ਸਿੰਘ ਵੀ ਆ ਗਿਆ ਸੁੱਤਾ ਉੱਠ ਕੇ, ਇੰਨਾ ਘਾਹ ਬਚ ਗਿਆ, ਇਹ ਘਾਹ ਨੂੰ ਉਧਰ ਲਾਵਾਂਗੇ, ਆਏਂ ਨਹੀਂ ਛੱਡਦੇ, ਕੋਈ ਚੀਜ਼ ਬਚਣ ਥੋੜੋ ਦੇਣੀ ਆ। ਮਨਜੀਤ ਚਾਚਾ ਵੀ ਆ ਗਿਆ ਕੁੱਤੇ ਨੂੰ ਰੋਟੀ ਪਾਉਣ ਤੇ ਗੋਗੀ ਨੇ ਟਰੈਕਟਰ ਕਰਤਾ ਅੱਗੇ, ਜੱਸ ਕਰਨ ਲਾ ਰਿਹਾ ਟਰਾਲੀ ਆ ਟੈਂਕੀ ਬੈਕ। ਇੱਕ ਮਿੰਟ ਪਾਈਏ ਪਾਣੀ। ਹੁਣ ਆ ਗਏ ਬਾਈ ਆਪਾਂ ਕਬੂਤਰਾਂ ਵੱਲ। ਸ਼ਾਮ ਦਾ ਟਾਈਮ ਹੈ, ਲੇਟ ਬਹੁਤ ਹੋ ਗਏ। ਹਾਂ ਨੂਰੀ ਮਾਰਦੀ ਆ ਅਲਾਰਮ। ਆ ਜਾਓ ਬਈ, ਆ ਜਾਓ ਬਈ, ਆ ਜਾਓ। ਪੂਰੇ ਨੇ ਦੇਖ ਤਾਂ ਤਿੰਨ ਛੇ ਹਾਂ ਚਾਰ ਦਸ ਪੂਰੇ ਨੇ। ਲੈ ਹੋ ਗਏ ਬਈ ਚੂਚੇ ਕਾਇਮ ਆਪਣੇ, ਬਹੁਤ ਛੇਤੀ ਵੱਧ ਰਹੇ ਨੇ ਇਹ। ਤੇ ਠੱਲਾਂ ਪਾਉਣੀਆਂ ਬੱਚਿਆਂ ਦੇ, ਜੱਸਾ ਬੱਚੇ ਫੜ ਫੜ ਲਿਆ। ਉਹ ਇੱਕ ਛੋਟੂ ਜਿਹੀ ਆਈ ਆ, ਉਹ ਦੂਜਿਆਂ ਦਾ ਹੈ ਨਾ।
ਹਾਂ ਜੀ।
ਠੀਕ ਹੈ ਠੀਕ ਹੈ, ਲਾਈਟ ਲਾ ਦੇ ਕਰਾਂ, ਲਾਈਟ ਲਾਉਂਦਾ ਤੇ ਨੂਰੀ ਦੇ ਦਰਸ਼ਨ ਕਰਾ ਦਈਏ ਤੁਹਾਨੂੰ। ਹਾਂ ਵੀ ਕੀ ਚਾਹੀਦਾ, ਕੀ ਚਾਹੀਦਾ? ਛੋਲੇ ਚਾਹੀਦੇ ਨੇ। ਹਾਂ ਹਾਂ ਕੀ ਹੋ ਗਿਆ? ਕੱਦ ਦੇਖੋ ਬਾਈ, ਹੁਣ ਆ ਮੇਰਾ ਹੱਥ ਖੜਾ ਉੱਪਰ ਨੂੰ ਲੈ ਐਨ ਪੂਰਾ ਖੜ ਜਾ। ਵੈਸੇ ਮੇਰੇ ਬਾਲ ਬੂਲ ਜੇ ਖਿੰਡੇ ਹੋਏ ਨੇ, ਊਂ ਚੱਲ ਤੁਹਾਨੂੰ ਦਿਖਾ ਦੂੰਗਾ। ਦੇਖੋ ਕੱਦ ਦੇਖੋ, ਆ ਠੀਕ ਹੈ, ਦੇਖ ਲਿਆ, ਓਕੇ ਰਿਪੋਰਟਾਂ। ਚਲੋ ਹੁਣ ਬੱਚਿਆਂ ਦੇ ਪਾ ਦਈਏ ਠੱਲਾਂ ਵੀ, ਮੌਸਮ ਬੜਾ ਖਰਾਬ ਹੋਇਆ ਹੋਇਆ। ਦੇਖੋ ਬੱਚਾ ਫੜ ਲਿਆ ਬਈ, ਸ਼ਾਖਾ ਕਬੂਤਰ ਤੇ ਜਰਦੀ ਕਬੂਤਰੀ ਦਾ। ਸਿੱਧਾ ਕਰ ਇਹਨੂੰ, ਕਿਵੇਂ ਸਾਲੇ ਦਾ ਪਾਇਆ। ਇਹ ਚੱਪ ਜਿਹਾ ਹੋ ਰਿਹਾ, ਨੀਲਾ ਨੀਲਾ ਹੋਊਗਾ, ਨੀਲਾ ਚੱਪ ਜਿਹਾ ਹਨਾ।
ਹੂੰ ਆ ਉੱਪਰੋਂ ਚਿੱਟੇ ਨੇ।
ਇਹਦੇ ਵਿੱਚ ਠੱਲ ਪਾਉਨੇ ਆ ਗੋਲਡਨ, ਠੀਕ ਆ। ਤੇ ਪਾਈਏ ਆਪਾਂ ਠੱਲ। ਚੂਚੇ ਦੇਖ ਲਓ ਬਈ ਅੱਗੇ ਨਾਲ ਹੋ ਗਏ ਨਾ ਵੱਡੇ। ਲਓ ਬਈ ਠੱਲ ਪਾਤੀ ਬੱਚੇ ਦੇ। ਆ ਆ ਛੱਡ ਜੱਸਿਆ ਛੱਡ ਇਹਨੂੰ, ਪੱਲਾ ਸੈੱਟ ਕਰ ਇਹਦਾ, ਹਾਂ ਜੀ ਸੈੱਟ ਕਰ ਇਹਦੇ। ਇਹਦੇ ਪਾਤੀ ਚੌਹੱਤਰ ਨੰਬਰ। ਦੇਖੋ ਤਾਂ ਓਕੇ ਰਿਪੋਰਟ ਹੈ। ਚੱਲ ਛੱਡਿਆ ਇਸੇ, ਦੂਜਾ ਫੜ ਲਿਆ। ਗੁਰੀ ਚੂਚਿਆਂ ਨੂੰ ਦਾਣੇ ਲੈ ਕੇ ਆ ਓਏ, ਉਹ ਰੋਟੀ ਲਿਆ ਕਿਰਨ ਚੂਰੀਏ। ਅੱਛਾ ਲਓ ਬਾਈ ਦੋ ਬੱਚੇ ਆ ਫੜ ਲਏ, ਇਹਨਾਂ ਦੇ ਵੀ ਪਾ ਦਈਏ ਠੱਲਾਂ, ਠੀਕ ਹੈ। ਇੱਕ ਮਿੰਟ ਇੱਕ ਮਿੰਟ ਰੁਕੋ, ਠੱਲਾ ਖੋਲਣ ਦੋ ਮੈਨੂੰ।
ਆ ਨੀਲੀਆਂ ਹੀ ਪਾਵਾਂਗੇ ਹੁਣ, ਨੀਲੀਆਂ ਆਪਾਂ ਕਿਸੇ ਦੇ ਨਹੀਂ ਪਾਈਆਂ।
ਹਾਂ,
ਠੀਕ ਹੈ, ਆ ਦੇਖੋ ਤਾਂ ਨੀਲੀਆਂ ਪਾਉਨੇ ਆ ਹੁਣ। ਆਓ ਸਰਦਾਰ ਜੀ, ਰੋਟੀਆਂ ਪਤਲੀਆਂ ਬਰੀਕ ਕਰਕੇ ਚੂਰੋ ਇਹਨਾਂ ਨੂੰ। ਹਾਂ, ਥੱਲੇ ਇੱਕ ਵਾਰੀ ਸਿੱਟ ਮਾੜੀਆਂ ਜਿਹੀਆਂ ਤਾਂ ਇਕੱਠੇ ਹੋਣਗੇ ਤੇਰੇ ਕੋਲ। ਚੂਰਦੇ ਚੱਲ ਇੰਨੇ। ਆ ਗੁਰੀ ਨੇ ਰੋਟੀ ਚੂਰੀ ਆ, ਦੇਖ ਲਓ ਕੰਮ ਦੇਖ ਲਓ ਇਹਦੇ। ਲੈ
ਵਧੀਆ ਚੂਰੀ ਹੈ।
ਥੋੜੇ ਦਾਣੇ ਸਿੱਟਦੇ ਰੋਟੀ 'ਚ ਤਾਂ ਖਾਣਗੇ, ਜੇ ਪਤਾ ਲੱਗੂ ਇਹਨਾਂ ਨੂੰ। ਕਬੂਤਰਾਂ ਨੇ ਦੇਖੋ ਕਿਵੇਂ ਗਾਹ ਪਾਇਆ ਪਿਆ। ਇਹ ਚਾਲ ਬਾਸ। ਹੁਣ ਦੇਖਦੇ ਆ ਬਾਈ ਜੇ ਰੋਟੀ ਨੂੰ, ਰੋਟੀ ਨੂੰ ਤਾਂ ਸਾਲੇ ਮੂੰਹ ਹੀ ਨਹੀਂ ਲਾਉਂਦੇ ਓਏ, ਕੱਲੇ ਵਿੱਚੋਂ ਚੌਲ ਚੁੱਕ ਚੁੱਕ ਖਾਂਦੇ ਨੇ।
ਡਰਦੇ ਨੇ।
ਦੇਖੋ ਲੈ
ਇਹਦੇ ਕਿੰਨੇ ਕਿਤੇ ਕਿੰਨੇ ਬਾਅਦ ਆਏ ਨੇ
ਕਿਹਦੇ। ਹਾਂ,
ਗੁਲਾਬੀ ਦੇ ਦੰਦ
ਹੁਣ ਦੋ ਆ ਬੱਚਿਆਂ ਦੇ ਪਾ ਦਈਏ ਬਾਈ। ਆ ਚੱਪ ਦਾ ਬੱਚਾ ਪਹਿਲੀ ਵਾਰੀ ਚੱਪ ਆ ਰਿਹਾ, ਪਹਿਲੀ ਵਾਰੀ ਨਹੀਂ, ਪਹਿਲਾਂ ਵੀ ਇੱਕ ਵਾਰੀ ਚੱਪ ਆਇਆ ਤਾਂ ਹਨਾ, ਉਹ ਖੋ ਗਿਆ ਤਾ, ਤੇ ਆ ਹੁਣ ਪਹਿਲੀ ਵਾਰੀ ਆ ਰਿਹਾ।
ਚੱਬਦੀ ਕਬੂਤਰ
ਇਹਨੂੰ ਉੜਦੀ ਸਾਰ ਕੱਟ ਕਰਨਾ ਆਪਾਂ ਨੇ, ਕਿਉਂਕਿ ਅੱਗੇ ਆਪਣੇ ਕੋਲ ਚੱਪ ਬੱਚਾ ਕੋਈ ਨਹੀਂ। ਇਹ ਤੇਤੀ ਨੰਬਰ ਠੱਲ, ਪੈਂਤੀ ਨੰਬਰ ਪਾਉਣੇ ਆ ਇਹਦੇ, ਪੈਂਤੀ ਨੰਬਰ ਠੱਲ ਲਿਆਓ ਪਾ ਦਈਏ। ਸਾਰਿਆਂ ਦੇ ਖੱਬੇ ਪੈਰਾਂ 'ਚ ਪਾਈਆਂ ਨੇ। ਲਓ ਬਈ ਓਕੇ ਰਿਪੋਰਟ ਦੇਖ ਲਓ। ਹੁਣ ਦੂਜੇ ਦੇ ਪਾ ਦਈਏ, ਦੂਜੇ ਦੇ ਪਾਵਾਂਗੇ ਚੌਂਤੀ ਨੰਬਰ। ਇਹਦੇ ਪੈਰ ਵੱਡੇ ਹੋ ਗਏ ਹਨਾ, ਮੈਨੂੰ ਲੱਗਦਾ ਨਹੀਂ ਇਹਦੇ ਆਊਗੀ।
ਹਾਂ, ਡੱਕੇ ਵੀ ਨੇ ਪੈਰਾਂ ਤੇ ਇਹਦੇ। ਅੱਛਾ ਓਏ,
ਇੱਥੋਂ ਵੜ ਜਾਵੇ ਇੱਕ ਵਾਰੀ ਬਸ, ਪੈ ਜਾਣੀ ਪੈ ਜਾਣੀ ਆ। ਪੈਰੇ ਬਹੁਤ ਮੋਟੇ ਹੋ ਗਏ ਸਾਲੇ ਦੇ। ਪਾ ਦਈਏ ਧੱਕੇ ਤੇ, ਪਾਉਣੀ ਤਾਂ ਪੈਣੀ ਹੋਣਾ। ਲੈ ਪੈ ਗਈ ਚੌਂਤੀ ਨੰਬਰ ਠਾਲੇ ਦੇ। ਓਕੇ ਰਿਪੋਰਟ। ਤੇ ਚਲੋ ਹੋਰ ਫੜ ਲਿਆ ਇਸੇ, ਹੋਰ ਪਾਉਣੇ ਲੱਗੇਗੀ ਇਹਦੇ ਪੰਜ ਛੇ ਦੇ ਪਾਤੀ ਬਾਈ, ਇੱਕ ਦੋ ਹੋਰ ਪਾਉਣੇ ਵਾਲੇ ਨੇ।
ਹਾਂ, ਤਿੰਨ ਦੇ
ਲਓ ਵੀ ਦੋ ਦੇ ਇਹਦੇ ਨਾਲ ਠੱਲ ਪੈ ਗਈ, ਇਹਦੇ ਇੱਕੀ ਨੰਬਰ ਪੈ ਗਈ, ਇਹਦੇ ਜੱਸੇ ਵਾਲੀ ਪਾਤੀ ਇਕਵੰਜਾ ਨੰਬਰ। ਠੀਕ ਹੈ, ਚਲੋ ਓਕੇ ਆ। ਲਾਸਟ ਬੱਚੇ ਤੇ ਇਹ ਪੈ ਗਈ ਘੱਟੋ ਘੱਟ ਦੋ ਤਿੰਨ ਪੰਜ ਸੱਤ ਅੱਠ, ਅੱਠ ਨੌ ਬੱਚਿਆਂ ਦੇ ਠੱਲਾਂ ਪੈ ਗਈਆਂ। ਤੇ ਸ਼ਾਮ ਹੋ ਗਈ ਪੂਰੀ, ਚੂਚੇ ਕਰਦੇ ਆ ਬੰਦ। ਹੁਣ ਪਾ ਦਈਏ ਬਈ ਦਾਣਾ ਪਾਣੀ ਕਬੂਤਰਾਂ ਨੂੰ। ਦੋ ਦੋ ਢੱਕ- ਦੋ ਢੱਕਣ ਪਾ ਦੇ ਇਹ ਚ ਹਨਾ। ਸਰੋਂ ਹੈਗੀ ਇਹ ਚ,
ਘੱਟ ਹੈ।
ਉਹ ਚ ਪਈ ਆ ਨਾ, ਉਹ ਚ ਉਹ ਪਾ ਦੇ ਸਰੋਂ।
ਹਾਂ, ਉਹ ਤਾਂ ਹੈਗੀ।
ਪਾ ਦੇ ਪਾ ਦੇ ਆ। ਚੱਲ ਪਾਣੀ ਹੈਗਾ ਦੇਖ ਤਾਂ।
ਨਹੀਂ ਪਾਉਣਾ।
ਪਾਣੀ ਮੈਂ ਭਰ ਕੇ ਲਿਆਉਣਾ, ਇੱਕ ਮਿੰਟ। ਖਤਮ ਹੈ ਪਾਣੀ, ਲਿਆਵਾਂ ਬਈ ਮੈਂ। ਇੱਥੇ ਬਾਲ ਲੈ ਕੇ ਕਿਆ ਕਰਨਾ ਹੈ? ਊਂ ਆਇਆ ਗੋਹੇ 'ਚ, ਖੇਲਣਾ ਨਹੀਂ। ਲਓ ਇਹ ਮਿੱਤਰੋ, ਦਾਣੇ ਥੋੜੇ ਜਿਹੇ ਖਿੰਡ ਗਏ, ਪਾਣੀ ਪੂਣੀ ਕਰਤਾ ਚੇਂਜ, ਸਰੋਂ ਤੇ ਕਣਕ ਪਾਤੀ।
ਆ ਜਾਓ
ਆ ਜਾਓ ਬਈ।
ਮੈਨੂੰ ਬੱਚਾ ਚੱਕਣਾ ਮਾੜਾ ਜਿਹਾ।
ਓ ਹੋ ਹੋ, ਬਾਹਰ ਆ ਜਾਣੇ, ਨਿਕਲ ਗਏ ਤੇ ਬਾਹਰ। ਚੱਕਦਾ ਬੱਚਾ, ਹੋਰ ਪਾਸੇ ਰੱਖਦਾ।
ਉਹ ਜਿੱਥੇ ਤਿੰਨ ਵਜੇ ਬਹਿੰਦੇ ਨੇ ਉੱਥੇ ਚਾਰ ਕਰ।
ਕਿੱਥੇ? ਥੱਲੇ।
ਆਹ ਦੇਖ, ਵਧੀਆ ਉਹਦੀ ਪਛਾਣ ਤਾਂ ਬੱਚੇ ਦੀ।
ਹਾਂ ਠੀਕ ਆ ਠੀਕ ਆ। ਚਲੋ ਬਈ ਚੁਗਣ ਦੋ, ਚੋਗਾ ਚੁਗਾ ਦੇ ਦੇ, ਫਿਰ ਬੱਚਾ ਇੱਧਰ ਕਰ ਦਾਂਗੇ। ਜਿਹੜੇ ਬੱਚੇ ਨੂੰ ਚੋਗਾ ਘੱਟ ਦਿੰਨੇ ਆ ਉਹ ਚੇਂਜ ਕਰਤਾ, ਘੱਟ ਵਾਲਾ ਰੱਖਤਾ ਉਹਦੇ ਖਾਨੇ 'ਚ, ਦੂਜਾ ਅਲੱਗ ਕਰਤਾ ਉਹ ਤੋਂ। ਚਲੋ ਵੀ ਚੂਚੇ ਬੰਦ ਕਰ ਗੁਰੀ। ਚਲੋ ਚਲੋ, ਸਾਲੇ ਦਿਖਦੇ ਵੀ ਨਹੀਂ ਕੂੜੇ 'ਚ ਓਏ। ਚਲੋ ਖੜੇ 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 ਖੜੇ, ਬਹੁਤ ਤੇਜ਼ ਨੇ ਬਾਈ ਚੂਚੇ, ਲੈ ਦੇਖੋ। ਚਲੋ ਚਲੋ ਚਲੋ, ਹੁਣ ਸਾਲੇ ਹਨੇਰਾ ਹੋ ਗਿਆ। ਚਲੋ ਚਲੋ ਚਲੋ, ਜਾ ਰਹੇ ਨੇ ਜਾ ਰਹੇ ਨੇ, ਗਏ, ਭੱਜ ਗਏ ਭੱਜ ਗਏ। ਖੁੱਡੇ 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 ਖੁੱਡੇ।
ਜਾਂ ਛੋਟੇ ਨਹੀਂ ਚੱਕ ਕੇ ਚੜਾਉਣੇ ਪੈਂਦੇ।
ਆ ਚੱਕ ਦੇ ਗੁਰੀ ਇਹਨੂੰ। ਆਹ ਦੇਖ ਆਹ ਦੇਖ ਕਿਵੇਂ ਤੂਫਾਨ ਮੇਲ ਬਣਿਆ ਫਿਰਦਾ। ਚਲੋ ਚਲੋ ਇੱਧਰ। ਲੈ ਆ ਸਾਲਾ ਕਿੱਥੇ ਵੜਦਾ ਦੇਖੀ।
ਖੋਲੀ ਖੋਲੀ ਕੁੰਡਾ। ਆ ਤਾਂ ਬਹੁਤ ਰਾਮੀ ਹੈ।
ਹਾਂ ਇੱਕ ਨਹੀਂ ਹੱਥ ਆਉਂਦਾ ਇਹ, ਜੰਬੋ ਜੈਟ ਹੈ ਇਹ।
ਇਹਨੇ ਦੁਪਹਿਰੇ ਭੂਤ ਨਹੀਂ ਭੁਲਾਤੀ ਮੇਰੀ। ਇੱਥੇ ਉਧਰੋਂ ਮੈਂ ਉਧਰੋਂ ਉਹਨੂੰ ਬੰਦ ਕਰਨ ਲੱਗਿਆ ਕਰਾਂ, ਇੱਧਰ ਆ ਜਾ ਕਰੇ, ਉਧਰੋਂ ਆਏ ਉੱਧਰ ਚਲੇ ਜਾਇਆ ਕਰੇ।
ਹਾਂ ਇੱਕ ਰਹਿ ਗਿਆ ਬਸ ਉਹੀ। ਆ ਨਿਕਲਿਆ ਇੱਕ ਹੋਰ। ਖੜ ਜਾ, ਖੋਲ ਦੇ ਗੁਰੀ, ਉਹ ਵੜਨ ਲੱਗਿਆ ਤਾਂ।
ਨਾ ਨਾ, ਹੁਣ
ਵੜਨਾ ਹੀ ਉਹਨੇ, ਤੂੰ ਵੀ ਨਿਕਲ ਗਿਆ। ਪਰੇ ਹੋ ਸੇ।
ਫੜੋ ਫਿਰ ਹੁਣ।
ਉਹ ਉਹ ਫੜ ਤੂੰ ਇਹਨੂੰ।
ਲੈ ਫੜ ਲਿਆ ਬਈ।
ਇਹ ਵੀ ਇੱਧਰ ਹੀ ਆ ਗਿਆ।
ਚੱਲ ਦਸ ਗਿਣ ਲਈ ਪੂਰੇ ਹੋ ਗਏ। ਚਲੋ ਬਾਈ ਮਿੱਤਰੋ, ਹੁਣ ਫਰੈਸ਼ ਜਿਹੇ ਹੋ ਕੇ ਖੇਲਣ ਦੀ ਤਿਆਰੀ ਕਰੀਏ।
ਤਿੰਨ ਛੇ।
ਮੌਸਮ ਜਦ ਤੋਂ ਪਹਿਲਾਂ ਕਿਤੇ ਗੜਬੜ ਨਾ ਹੋ ਜਾਵੇ। ਹੋ ਗਏ ਪੂਰੇ? ਹੁਣ ਚੱਲੀਏ ਬਈ ਆਪਾਂ ਡਿਊਟੀ, ਦੁੱਧ ਪਾਉਣ। ਚਲ ਬਈ ਰੱਖ। ਚਲੋ ਬਾਈ ਦੁੱਧ ਦੁੱਧ ਪਾ ਕੇ ਗਰਾਊਂਡ 'ਚ ਗਰਾਊਂਡ 'ਚ ਮਿਲਦੇ ਆ ਜਾ ਕੇ, ਠੀਕ ਹੈ। ਗਰਾਊਂਡ 'ਚੋਂ ਸਿੱਧਾ ਪਹੁੰਚ ਗਏ ਬਈ ਆਪਾਂ ਕਬੂਤਰਾਂ ਕੋਲ। ਕਬੂਤਰਾਂ ਨੂੰ ਦਾਣਾ ਪਾਣੀ ਤਾਂ ਆਪਾਂ ਪਹਿਲਾਂ ਪਾ ਗਏ ਤੇ ਤੇ ਚਲੋ ਕਰ ਦਈਏ ਹੁਣ ਇਹਨਾਂ ਨੂੰ ਬੰਦ, ਕੁੰਡਾ ਕੰਡਾ ਲਾ ਦਈਏ ਇਹਨਾਂ ਦਾ।
ਓਕੇ ਰਿਪੋਰਟ। ਤੇ ਲਓ ਵੀ ਮਿੱਤਰੋ, ਇਹਨੂੰ ਵੀ ਕਰ ਦਿੰਦੇ ਆ ਬੰਦ। ਲਾਈਟ ਭੱਜ ਗਈ। ਚਲੋ ਚੱਲੀਏ ਬਾਈ ਅੰਦਰ, ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਮਿਲਦੇ ਹਾਂ ਅਗਲੇ ਵਲੌਗ 'ਚ।